ਹਾਂਜੀ ਡਾਕਟਰ ਸਾਹਿਬ, ਅੱਜ ਕਿਸ ਸੰਬੰਧ ਦੇ ਵਿੱਚ ਤੁਸੀਂ ਸਰਕਟ ਹਾਊਸ ਇਕੱਠੇ ਹੋਏ ਜੀ?
ਮੈਂ ਡਾਕਟਰ ਦਲਜੀਤ ਸਿੰਘ ਚੌਹਾਨ, ਪੰਜਾਬ ਪ੍ਰਧਾਨ, ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ ਰਜਿਸਟਰਡ ਭਾਰਤ, ਪਾਵਨ ਵਾਲਮੀਕ ਤੀਰਥ ਸ੍ਰੀ ਅੰਮ੍ਰਿਤਸਰ ਸਾਹਿਬ। ਸਾਡੇ ਕੋਲੇ ਜਸਕਰਨ ਸਿੰਘ ਪੁੱਤਰ ਜਗਰਾਜ ਸਿੰਘ ਹਰਰਾਏਪੁਰ, ਛੋਟਾ ਕਿਸਾਨ ਹੈ, ਜਿਹਦੇ ਕੋਲੇ 24 ਕਨਾਲਾਂ 2 ਮਰਲੇ ਜ਼ਮੀਨ ਹੈ। ਉਸ ਦੇ ਨੰਬਰਾਂ ਦੇ ਉੱਤੇ ਇਸੇ ਪਿੰਡ ਦਾ ਹਰਰਾਏਪੁਰ ਦੇ ਰਹਿਣ ਵਾਲਾ ਯਾਦਵਿੰਦਰ ਸ਼ਰਮਾ ਪੁੱਤਰ ਸੂਰਜਭਾਨ ਅਤੇ ਗੁਰਪ੍ਰੀਤ ਸ਼ਰਮਾ ਪਤਨੀ ਬਲਜਿੰਦਰਪਾਲ ਪੁੱਤਰ ਦਰਸ਼ਨ ਕੁਮਾਰ ਵਾਸੀ ਦਿੱਲੀ ਦੇ ਰਹਿਣ ਵਾਲੇ, ਆਪਸੀ ਇਹਨਾਂ ਨੇ ਮਿਲੀ ਭੁਗਤੀ ਦੇ ਨਾਲ 15/12/2016 ਦੇ ਵਿੱਚ ਇੰਤਕਾਲ 8274 ਰਾਹੀਂ ਆਪਣੇ ਨਾਮ ਉੱਤੇ ਕਰਵਾ ਕੇ ਰਿਕਾਰਡ 'ਚ ਉਹ ਪਟਵਾਰੀ ਦੀ ਮਿਲੀ ਭੁਗਤੀ ਦੇ ਨਾਲ ਜਿਹੜਾ ਇੰਤਕਾਲ 8274 ਹੈ, ਉਸ ਨੰਬਰਾਂ ਤੇ ਇਹਨਾਂ ਨੇ ਇੱਕ ਮੋਟਰ ਲਵਾਈ ਆ। ਚੇਅਰਮੈਨ ਕੋਟੇ ਦੇ ਵਿੱਚੋਂ ਮੋਟਰ ਲੱਗੀ ਆ 31/7/2018 ਚ। 26/4/2018 ਨੂੰ ਇਹਨਾਂ ਨੰਬਰਾਂ ਦਾ ਸਟੇ ਹੋਇਆ
ਜੀ।
ਅਸੀਂ ਐਸਐਸਪੀ ਸਾਹਿਬ ਨੂੰ ਦਰਖਾਸਤ ਪਹਿਲਾਂ ਦੇ ਚੁੱਕੇ ਹਾਂ। 29/1/2025 ਨੂੰ, ਜਿਹੜੀ ਆ ਸਾਡੇ ਕੋਲੇ ਰਿਕਾਰਡ ਹੈ। ਉਸ ਤੋਂ ਬਾਅਦ ਅਸੀਂ ਬਿਆਨ ਦਰਜ ਕਰਵਾਉਣ ਵਾਸਤੇ ਆਪਣਾ ਬਿਆਨ ਲਿਖਵਾ ਕੇ ਇੱਕ ਰਜਿਸਟਰੀ ਕਰ ਚੁੱਕੇ ਹਾਂ ਨਈਆਂ ਵਾਲੇ ਥਾਣੇ ਦੇ ਐਸਐਚਓ ਨੂੰ ਕਰ ਤੇ ਐਸਐਸਪੀ ਬਠਿੰਡਾ ਨੂੰ। ਇਹਦੀ ਡਿਗਰੀ ਜਿਹੜੀ ਹੋਈ ਹੈ, ਇਹ ਕੋਰਟ ਰਾਹੀਂ 16/3/1993 ਚ ਹੋਈ, ਜਿਹਦਾ ਰਿਕਾਰਡ ਆ ਸਾਡੇ ਕੋਲ। ਜਿਹੜੀ ਮੋਟਰ ਦੇ ਵਿੱਚ ਉਹਨਾਂ ਨੇ ਆਪਣਾ ਹਲਫੀਆ ਬਿਆਨ ਦਿੱਤਾ ਹੈ ਯਾਦਵਿੰਦਰ ਸ਼ਰਮਾ ਨੇ, ਉਹਦੇ ਵਿੱਚ ਇਹ ਲਿਖਤ ਦੇ ਵਿੱਚ ਇਹ ਪਾਇਆ ਗਿਆ ਵੀ ਜਿਹੜਾ ਇਹਦਾ ਕਬਜ਼ਾ ਸਾਡੇ ਕੋਲੇ ਆ। ਹਾਲਾਂਕਿ ਜਿਹੜਾ ਇੰਤਕਾਲ ਨੰਬਰ 8274 ਹੈ, ਉਹ ਜਸਕਰਨ ਸਿੰਘ ਤੇ ਪ੍ਰਮਾਤਮਾ ਸਿੰਘ ਪੁੱਤਰ ਜਗਰਾਜ ਸਿੰਘ ਦੇ ਨਾਮ ਤੇ ਹੈ।
ਡਾਕਟਰ ਸਾਹਿਬ, ਕੀ ਮੰਗ ਕਰਦੇ ਹੋ ਤੇ ਕੀ ਕਰਨਾ ਚਾਹੁੰਦੇ ਹੋ ਅੱਗੇ ਤੁਸੀਂ?
ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਇਸ ਜਮ੍ਹਾਂਬੰਦੀ 2018 ਤੇ 19 ਦੇ ਵਿੱਚ ਹਰਬਸਤ ਨੰਬਰ 158 ਇੰਤਕਾਲ 8274 ਜਮ੍ਹਾਂਬੰਦੀ ਦੇ ਰਿਕਾਰਡ 'ਚ ਨਹੀਂ ਹੈ। ਇਹ ਜਮ੍ਹਾਂਬੰਦੀ ਖਿੜਵੜ ਨੰਬਰ 209 409/313 ਕਟੌਤੀ ਨੰਬਰ 10 12 ਖਸਰਾ ਨੰਬਰ 207, ਇਸ ਨੰਬਰਾਂ ਤੇ ਇਸ ਜਗ੍ਹਾ ਤੇ ਮੋਟਰ ਲੱਗੀ ਹੈ। ਆਹ ਨੰਬਰ ਆ ਜਿਹੜਾ ਇੰਤਕਾਲ ਨੰਬਰ 8274 ਆ, ਉਹ ਜਸਕਰਨ ਸਿੰਘ ਤੇ ਪ੍ਰਮਾਤਮਾ ਸਿੰਘ ਪੁੱਤਰ ਜੁਗਰਾਜ ਸਿੰਘ ਹਰਰਾਏਪੁਰ। ਹਾਲਾਂਕਿ ਇਹਦੇ ਰਕਬੇ ਦਾ ਜਿਹੜਾ ਉਹ 3 ਕਿਲੋਮੀਟਰ ਦਾ ਫਾਸਲਾ ਹੈਗਾ। ਅਸੀਂ ਮੰਗ ਇਹ ਕਰਦੇ ਹਾਂ ਕਿ ਜਿਹੜਾ ਵੀ ਇਹਦੇ ਵਿੱਚ ਦੋਸ਼ੀ ਪਾਇਆ ਜਾਂਦਾ, ਉਹਦੇ ਤੇ ਪਰਚਾ ਦਰਜ ਕਰਕੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ ਤੇ ਜਸਕਰਨ ਸਿੰਘ ਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ। ਮੈਂ ਜਥੇਬੰਦੀ ਦਾ ਸੂਬਾ ਪ੍ਰਧਾਨ ਹੋਣ ਦੇ ਨਾਤੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹਦੇ ਤੇ ਜਲਦ ਤੋਂ ਜਲਦ ਕਾਰਵਾਈ ਹੋਵੇ, ਨਹੀਂ ਆਉਣ ਵਾਲੇ 15 ਦਿਨਾਂ ਦਾ ਟਾਈਮ ਅਸੀਂ ਪ੍ਰਸ਼ਾਸਨ ਨੂੰ ਦਿੰਨੇ ਆ, ਨਹੀਂ ਇਹ 'ਚ ਕੋਈ ਵੱਡਾ ਸੰਘਰਸ਼ ਕਰਨ ਤੇ ਸਾਨੂੰ ਮਜਬੂਰ ਹੋਣਾ ਪਊਗਾ, ਅਸੀਂ ਕੋਈ ਸੰਘਰਸ਼ ਵਿੱਢਾਂਗੇ।